ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਕਾਫੀ ਸਮਾਂ ਪਹਿਲੇ ਦੀ ਗੱਲ ਹੈ, ਜਦੋਂ ਦਾਸ ਨੂੰ ਪੂਰੇ ਮਹਾਂਪੁਰਖਾਂ ਦੀ ਸੰਗਤ ਨਹੀਂ ਮਿਲੀ ਸੀ। ਦਾਸ ਦੇ ਘਰ ਵਾਲੇ, ਮਾਤਾ ਪਿਤਾ, ਚਾਚੇ ਤਾਏ ਸਭ ਇੱਧਰ ਉੱਧਰ ਸਿਆਣਿਆਂ ਕੋਲ, ਪੰਡਤਾਂ ਦੇ ਕੋਲ ਜਾਂਦੇ ਸਨ। ਥੋੜ੍ਹੇ ਥੋੜ੍ਹੇ ਸਮੇਂ ਬਾਅਦ ਕੋਈ ਨਾ ਕੋਈ ਨਵੇਂ ਸਿਆਣੇ ਦੀ ਦੱਸ ਪਾ ਦਿੰਦਾ ਸੀ। ਫਿਰ ਸਾਡੇ ਘਰ ਦੇ ਉਸ ਨਵੇਂ ਸਿਆਣੇ ਕੋਲ ਜਾਣ ਲੱਗ ਜਾਂਦੇ ਸਨ, ਪਰ ਕਿਤੋਂ ਵੀ ਘਰ ਦੀ ਕੋਈ ਹਾਲਤ ਨਹੀਂ ਸੁਧਰਦੀ ਸੀ। ਇੱਕ ਵਾਰ ਸਾਡੇ ਇੱਕ ਚਾਚੇ ਨੇ ਦੱਸਿਆ ਕਿ ਇੱਕ ਕੰਮਕਾਰ ਕਰਨ ਵਾਲਾ ਬੰਦਾ ਹੈ, ਉਹ ਕੋਈ ਸਿਆਣਪ ਨਹੀਂ ਕਰਦਾ, ਸਿਰਫ ਜਿਨ੍ਹਾਂ ਦੇ ਨਾਲ ਉਸਦੀ ਜਾਣ ਪਛਾਣ ਹੈ ਉਹ ਉਹਨਾਂ ਦੇ ਹੀ ਘਰ ਦਾ ਇਲਾਜ ਕਰਦਾ ਹੈ। ਉਸ ਕੋਲ ਰਿੱਧੀਆਂ ਸਿੱਧੀਆਂ ਹਨ। ਸਾਡੇ ਫਲਾਣੇ ਰਿਸ਼ਤੇਦਾਰ ਨੇ ਉਸ ਕੋਲੋਂ ਆਪਣੇ ਘਰ ਦਾ ਇਲਾਜ ਕਰਵਾਇਆ ਹੈ ਤੇ ਉਹਨਾਂ ਦਾ ਘਰ ਹੁਣ ਬਹੁਤ ਵਧੀਆ ਹੋ ਗਿਆ ਹੈ। ਹੁਣ ਉਹਨਾਂ ਦਾ ਕੰਮਕਾਰ ਬਹੁਤ ਵਧੀਆ ਚੱਲ ਰਿਹਾ ਹੈ। ਅਸੀਂ ਵੀ ਉਸ ਤੋਂ ਆਪਣੇ ਘਰ ਦਾ ਇਲਾਜ ਕਰਵਾਇਆ ਹੈ। ਸਾਨੂੰ ਤਾਂ ਆਪਣੇ ਕੰਮਕਾਰ ਵਿੱਚ ਤੇ ਘਰ ਵਿੱਚ ਬਹੁਤ ਫਰਕ ਪਿਆ ਲੱਗਦਾ ਹੈ। ਤੁਸੀਂ ਵੀ ਉਸਦੇ ਕੋਲੋਂ ਆਪਣੇ ਘਰ ਦਾ ਇਲਾਜ ਕਰਵਾ ਲਵੋ। ਮੈਂ ਉਸ ਨੂੰ ਕਹਿ ਦਿੰਦਾ ਹਾਂ, ਉਹ ਤੁਹਾਡੇ ਘਰ ਆ ਜਾਵੇਗਾ। ਇਲਾਜ ਕਰਨ ਦੇ ਉਹ ਥੋੜ੍ਹੇ ਪੈਸੇ ਵੀ ਲਵੇਗਾ। ਮੇਰੇ ਮਾਤਾ ਪਿਤਾ ਨੇ ਕਿਹਾ ਕਿ ਠੀਕ ਹੈ, ਉਸ ਨੂੰ ਸਾਡੇ ਘਰ ਭੇਜ ਦਿਓ। ਉਹ ਬੰਦਾ ਸਾਡੇ ਘਰ ਸ਼ਾਮ ਦੇ ਸਮੇਂ ਆ ਗਿਆ। ਉਹ ਇੱਕ ਹਿੰਦੂ ਬੰਦਾ ਸੀ। ਉਸਨੇ ਆ ਕੇ ਮਾਤਾ ਪਿਤਾ ਦੇ ਨਾਲ ਗੱਲਾਂ ਬਾਤਾਂ ਕੀਤੀਆਂ। ਸਾਡੀ ਮਾਤਾ ਜੀ ਨੇ ਉਸ ਨੂੰ ਦੱਸਿਆ ਕਿ ਅਸੀਂ ਵੀ ਥੋੜ੍ਹਾ ਬਹੁਤ ਪਾਠ ਪੂਜਾ ਕਰਦੇ ਹਾਂ। ਉਸਨੇ ਵੀ ਆਪਣੇ ਬਾਰੇ ਥੋੜ੍ਹਾ ਬਹੁਤ ਦੱਸਿਆ ਕਿ ਮੈਂ ਇੱਕ ਜਗ੍ਹਾ ਨੌਕਰੀ ਕਰਦਾ ਹਾਂ। ਇਸ ਤਰ੍ਹਾਂ ਗੱਲਾਂ ਬਾਤਾਂ ਹੋਣ ਤੋਂ ਬਾਅਦ ਉਸਨੇ ਮਾਤਾ ਪਿਤਾ ਤੋਂ ਕਈ ਚੀਜ਼ਾਂ ਮੰਗਵਾਈਆਂ, ਸੁੱਕਾ ਨਾਰੀਅਲ, ਕੱਪੜਾ ਤੇ ਹੋਰ ਸਮੱਗਰੀ। ਹੋਰ ਪਤਾ ਨਹੀਂ ਉਸਨੇ ਕੀ ਕੀ ਮੰਗਵਾਇਆ। ਫੇਰ ਉਸਨੇ ਕਿਹਾ ਕਿ ਰਾਤ ਨੂੰ ਬਾਰਾਂ ਵਜੇ ਤੋਂ ਬਾਅਦ ਹਵਨ ਪੂਜਾ ਤੇ ਮੰਤਰਾਂ ਦਾ ਜਾਪ ਕਰਨਾ ਹੈ, ਬੱਚਿਆਂ ਨੂੰ ਕੋਲ ਨਹੀਂ ਬਿਠਾਉਣਾ, ਤੁਸੀਂ ਹੀ ਕੋਲ ਬੈਠਣਾ ਹੈ। ਫੇਰ ਉਹ ਬੰਦਾ ਰਾਤ ਨੂੰ ਸਾਡੇ ਘਰੇ ਹੀ ਰੁਕ ਗਿਆ। ਜਦੋਂ ਰਾਤ ਨੂੰ ਬਾਰਾਂ ਵਜੇ ਤੋਂ ਉੱਪਰ ਦਾ ਟਾਈਮ ਹੋ ਗਿਆ ਤਾਂ ਉਸਨੇ ਕਮਰੇ ਦੇ ਵਿੱਚ ਬੈਠ ਕੇ ਮਾਤਾ ਪਿਤਾ ਨੂੰ ਕੋਲ ਬਿਠਾ ਕੇ ਆਪਣੀ ਪਾਠ ਪੂਜਾ ਤੇ ਹਵਨ ਸ਼ੁਰੂ ਕਰ ਦਿੱਤਾ। ਘੰਟਾ ਡੇਢ ਘੰਟਾ ਉਸਨੇ ਲਗਾਇਆ।
ਅਸੀਂ ਬੱਚੇ ਬਾਹਰ ਖੁੱਲ੍ਹੇ ਵਿੱਚ ਪਏ ਸੀ। ਦਾਸ ਉਦੋਂ ਜਾਗਦਾ ਸੀ ਜਦੋਂ ਉਸਨੇ ਸਾਰਾ ਕੁਝ ਕਰਿਆ। ਫੇਰ ਜਦੋਂ ਹਵਨ ਪੂਰਾ ਹੋ ਗਿਆ ਤਾਂ ਉਸਨੇ ਮੇਰੇ ਪਿਤਾ ਨੂੰ ਇੱਕ ਪੋਟਲੀ ਜਿਹੀ ਬਣਾ ਕੇ ਦੇ ਦਿੱਤੀ, ਜਿਸ ਵਿੱਚ ਹਵਨ ਦੀ ਰਾਖ, ਨਾਰੀਅਲ ਤੇ ਕੱਪੜਾ ਸੀ। ਹੋਰ ਪਤਾ ਨਹੀਂ ਉਸ ਵਿੱਚ ਕੀ ਕੀ ਸੀ। ਉਸ ਪੋਟਲੀ ਨੂੰ ਉਸਨੇ ਕਿਹਾ ਕਿ ਚੁਰਸਤੇ ਦੇ ਵਿੱਚ ਰੱਖ ਆਓ ਤੇ ਪੋਟਲੀ ਰੱਖਣ ਤੋਂ ਬਾਅਦ ਪਿੱਛੇ ਮੁੜ ਕੇ ਨਹੀਂ ਦੇਖਣਾ। ਉਸਨੇ ਕਿਹਾ ਕਿ ਜੋ ਵੀ ਚੀਜ਼ਾਂ ਹਨ, ਉਹ ਸਾਰੀਆਂ ਇਸ ਪੋਟਲੀ ਦੇ ਨਾਲ ਹੀ ਚਲੀਆਂ ਜਾਣਗੀਆਂ। ਜਿਹੜਾ ਬੰਦਾ ਸਭ ਤੋਂ ਪਹਿਲਾਂ ਇਸ ਪੋਟਲੀ ਦੇ ਕੋਲੋਂ ਗੁਜ਼ਰੇਗਾ, ਉਸ ਬੰਦੇ ਦੇ ਨਾਲ ਇਹ ਸਭ ਚੀਜ਼ਾਂ ਚਲੀਆਂ ਜਾਣਗੀਆਂ। ਮੇਰੇ ਪਿਤਾ ਨੇ ਉਵੇਂ ਹੀ ਕੀਤਾ। ਉਸ ਪੋਟਲੀ ਨੂੰ ਲਿਜਾ ਕੇ ਚੁਰਸਤੇ ਵਿੱਚ ਰੱਖ ਆਂਦਾ। ਤਕਰੀਬਨ ਰਾਤ ਦੇ ਦੋ ਢਾਈ ਵੱਜੇ ਹੋਏ ਸਨ। ਚੁਰਸਤਾ ਘਰ ਦੇ ਬਿਲਕੁਲ ਨੇੜੇ ਹੀ ਸੀ। ਸਾਡੇ ਬਨੇਰੇ ਤੋਂ ਉਹ ਚੁਰਸਤਾ ਨਜ਼ਰ ਆਉਂਦਾ ਸੀ। ਜਦੋਂ ਮੇਰੇ ਪਿਤਾ ਉਸ ਪੋਟਲੀ ਨੂੰ ਚੁਰਸਤੇ ਵਿੱਚ ਰੱਖ ਆਏ ਤਾਂ ਉਸ ਬੰਦੇ ਨੇ ਪੁੱਛਿਆ ਕਿ ਡਰ ਤਾਂ ਨਹੀਂ ਲੱਗਿਆ? ਮੇਰੇ ਪਿਤਾ ਨੇ ਕਿਹਾ ਕਿ ਥੋੜ੍ਹਾ ਥੋੜ੍ਹਾ ਡਰ ਲੱਗ ਰਿਹਾ ਸੀ। ਉਸ ਬੰਦੇ ਨੇ ਕਿਹਾ ਕਿ ਜਦੋਂ ਮੈਂ ਹਵਨ ਕਰਕੇ ਹਟ ਗਿਆ ਸੀ ਤਾਂ ਉਹ ਸਾਰੀਆਂ ਚੀਜ਼ਾਂ ਮੇਰੇ ਸਾਹਮਣੇ ਖੜ੍ਹੀਆਂ ਸਨ। ਮੈਂ ਤੁਹਾਨੂੰ ਵੀ ਦਿਖਾ ਸਕਦਾ ਸੀ, ਪਰ ਜੇ ਤੁਸੀਂ ਉਹਨਾਂ ਨੂੰ ਦੇਖ ਲੈਂਦੇ ਤਾਂ ਤੁਸੀਂ ਬਹੁਤ ਡਰ ਜਾਣਾ ਸੀ। ਇਸ ਕਰਕੇ ਮੈਂ ਤੁਹਾਨੂੰ ਉਹ ਚੀਜ਼ਾਂ ਨਹੀਂ ਦਿਖਾਈਆਂ। ਫੇਰ ਉਸਨੇ ਕਿਹਾ ਕਿ ਹੁਣ ਸੌਂ ਜਾਓ, ਸਵੇਰੇ ਗੱਲ ਕਰਾਂਗੇ। ਫਿਰ ਅਸੀਂ ਸਾਰੇ ਸੌਂ ਗਏ ਤੇ ਉਹ ਬੰਦਾ ਵੀ ਸੌਂ ਗਿਆ। ਸਵੇਰੇ ਅਸੀਂ ਬਨੇਰੇ ਤੋਂ ਦੇਖਿਆ ਤਾਂ ਉਹ ਪੋਟਲੀ ਚੁਰਸਤੇ ਵਿੱਚ ਖਿੱਲਰੀ ਪਈ ਸੀ। ਉਸ ਪੋਟਲੀ ਨੂੰ ਚੁਰਸਤੇ ਵਿੱਚ ਪਈ ਦੇਖ ਕੇ ਦਾਸ ਨੂੰ ਸਮਝ ਆ ਗਈ ਕਿ ਇਸ ਨੂੰ ਹੀ ਲੋਕ ਟੂਣਾ ਕਰਨਾ ਕਹਿੰਦੇ ਹਨ, ਕਿ ਚੁਰਸਤੇ ਵਿੱਚ ਟੂਣਾ ਕੀਤਾ ਪਿਆ ਸੀ। ਇਸ ਤਰ੍ਹਾਂ ਦੀਆਂ ਪੋਟਲੀਆਂ ਦਾਸ ਨੇ ਪਹਿਲਾਂ ਵੀ ਚੁਰਸਤਿਆਂ ਵਿੱਚ ਪਈਆਂ ਦੇਖੀਆਂ ਸਨ। ਸਵੇਰੇ ਉਸ ਬੰਦੇ ਨੂੰ ਅਸੀਂ ਰੋਟੀ ਖਵਾਈ ਤੇ ਉਹ ਸਹਿਜ ਸੁਭਾਅ ਹੀ ਗੱਲਾਂ ਕਰਨ ਲੱਗ ਪਿਆ ਕਿ ਇਹ ਰਿੱਧੀ ਸਿੱਧੀ ਪ੍ਰਾਪਤ ਕਰਨੀ ਬਹੁਤ ਔਖੀ ਹੈ। ਉਹ ਦੱਸਣ ਲੱਗ ਪਿਆ ਕਿ ਇਹ ਰਿੱਧੀਆਂ ਸਿੱਧੀਆਂ ਕਿਵੇਂ ਪ੍ਰਾਪਤ ਹੁੰਦੀਆਂ ਹਨ, ਇਸ ਲਈ ਕੀ ਕੁਝ ਕਰਨਾ ਪੈਂਦਾ ਹੈ। ਉਸਨੇ ਕਿਹਾ ਕਿ ਜਦੋਂ ਇਹ ਰਿੱਧੀਆਂ ਸਿੱਧੀਆਂ ਪ੍ਰਾਪਤ ਕਰਨੀਆਂ ਹੁੰਦੀਆਂ ਹਨ ਤਾਂ ਪੂਰਨਿਮਾ ਵਾਲੇ ਦਿਨ, ਭਾਵ ਪੂਰਨਮਾਸ਼ੀ ਨੂੰ, ਨਦੀ ਦੇ ਕਿਨਾਰੇ ਸਾਰੇ ਵਸਤਰ ਉਤਾਰ ਕੇ ਅੱਧੀ ਰਾਤ ਨੂੰ ਪਾਣੀ ਵਿੱਚ ਖੜ੍ਹੇ ਹੋ ਕੇ ਇੱਕ ਮੰਤਰ ਦਾ ਜਾਪ ਕਰਨਾ ਹੁੰਦਾ ਹੈ ਤੇ ਇਹ ਸਾਰਾ ਕੁਝ ਕਰਦੇ ਹੋਏ ਬਿਲਕੁਲ ਵੀ ਡਰਨਾ ਨਹੀਂ ਹੁੰਦਾ। ਉਸਨੇ ਦੱਸਿਆ ਕਿ ਅਸੀਂ ਉਹ ਮੰਤਰ ਕੋਈ ਹੋਰ ਨਹੀਂ ਪੜ੍ਹਦੇ, ਉਹ ਮੰਤਰ ਤੁਹਾਡੇ ਸਿੱਖਾਂ ਦਾ ਹੀ ਹੈ। ਭਾਵ ਪਹਿਲੀ ਪੌੜੀ ਮੂਲ ਮੰਤਰ ਅਸੀਂ ਉਹੀ ਪਾਣੀ ਦੇ ਵਿੱਚ ਖੜ੍ਹ ਕੇ ਜਾਪ ਕਰਦੇ ਹਾਂ, ਫੇਰ ਸਾਨੂੰ ਇਹ ਰਿੱਧੀਆਂ ਸਿੱਧੀਆਂ ਪ੍ਰਾਪਤ ਹੁੰਦੀਆਂ ਹਨ। ਉਸਨੇ ਕਿਹਾ ਕਿ ਇਸ ਮੰਤਰ ਵਿੱਚ ਬੜੀ ਸ਼ਕਤੀ ਹੈ, ਇਸ ਨਾਲ ਰਿੱਧੀਆਂ ਸਿੱਧੀਆਂ ਦੀ ਪ੍ਰਾਪਤੀ ਹੋ ਜਾਂਦੀ ਹੈ। ਇਹ ਗੱਲ ਸੁਣ ਕੇ ਅਸੀਂ ਬੜੇ ਹੈਰਾਨ ਹੋਏ ਕਿ ਸਾਨੂੰ ਸਿੱਖ ਹੋ ਕੇ ਇਸ ਬਾਰੇ ਪਤਾ ਹੀ ਨਹੀਂ ਹੈ। ਉਸ ਸਮੇਂ ਦਾਸ ਨੂੰ ਕੋਈ ਪਤਾ ਨਹੀਂ ਸੀ ਕਿ ਅੱਗੇ ਚੱਲ ਕੇ ਇਸ ਗੱਲ ਬਾਰੇ ਵੀਡੀਓ ਬਣਾ ਕੇ ਦਾਸ ਸਾਰੀ ਦੁਨੀਆ ਨੂੰ ਦੱਸੇਗਾ। ਉਸ ਸਮੇਂ ਤਾਂ ਮੋਬਾਈਲ ਵੀ ਨਹੀਂ ਹੁੰਦੇ ਸਨ। ਉਸ ਬੰਦੇ ਨੇ ਇਹ ਸਭ ਇਲਾਜ ਕਰਨ ਦਾ ਇੱਕੀ ਸੌ ਰੁਪਇਆ ਲਿਆ, ਪਰ ਸਾਡੇ ਘਰ ਵਿੱਚ ਕੋਈ ਵੀ ਫਰਕ ਨਹੀਂ ਪਿਆ। ਹੁਣ ਇਹ ਗੱਲ ਸੋਚਣ ਵਾਲੀ ਹੈ ਕਿ ਜਿਨ੍ਹਾਂ ਸਿਆਣਿਆਂ ਕੋਲੋਂ ਅਸੀਂ ਆਪਣੇ ਘਰ ਦਾ ਇਲਾਜ ਕਰਵਾਉਣ ਵਾਸਤੇ ਫਿਰਦੇ ਹਾਂ, ਉਹ ਰਿੱਧੀਆਂ ਸਿੱਧੀਆਂ ਸਾਡੇ ਮੂਲ ਮੰਤਰ ਨੂੰ ਜਪ ਕੇ ਹੀ ਪ੍ਰਾਪਤ ਕੀਤੀਆਂ ਹੁੰਦੀਆਂ ਹਨ, ਜਿਸ ਨਾਲ ਉਹਨਾਂ ਦੀ ਰੋਜੀ ਰੋਟੀ ਚੱਲਦੀ ਹੈ, ਭਾਵੇਂ ਉਹ ਰਿੱਧੀਆਂ ਸਿੱਧੀਆਂ ਪ੍ਰਾਪਤ ਕਰਨ ਵਾਲੇ ਕਿਸੇ ਹੋਰ ਹੀ ਧਰਮ ਦੇ ਹਨ। ਗੁਰੂ ਨਾਨਕ ਪਾਤਸ਼ਾਹ ਜੀ ਦਾ ਸਿੱਖਾਂ ਨੂੰ ਬਖਸ਼ਿਆ ਹੋਇਆ ਮੂਲ ਮੰਤਰ ਜਪ ਕੇ ਉਹ ਲੋਕ ਰਿੱਧੀਆਂ ਸਿੱਧੀਆਂ ਪ੍ਰਾਪਤ ਕਰਕੇ ਸਿੱਖਾਂ ਦੇ ਘਰਾਂ ਦਾ ਇਲਾਜ ਕਰਨ ਆਉਂਦੇ ਹਨ। ਸਿੱਖ ਉਹਨਾਂ ਦੇ ਕੋਲ ਤੁਰੇ ਫਿਰਦੇ ਹਨ, ਪਰ ਸਿੱਖਾਂ ਨੂੰ ਇਸ ਗੱਲ ਦਾ ਕੋਈ ਗਿਆਨ ਨਹੀਂ ਹੈ ਕਿ ਪੂਰੀ ਮਰਿਆਦਾ ਦੇ ਨਾਲ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਇਸ ਮੂਲ ਮੰਤਰ ਨੂੰ ਜਪ ਕੇ ਰਿੱਧੀਆਂ ਸਿੱਧੀਆਂ ਦੀ ਵੀ ਪ੍ਰਾਪਤੀ ਹੋ ਜਾਂਦੀ ਹੈ। ਪਰ ਹੋਰ ਧਰਮਾਂ ਦੇ ਲੋਕਾਂ ਨੂੰ ਇਸ ਗੱਲ ਦਾ ਗਿਆਨ ਹੈ ਕਿ ਇਸ ਬਾਣੀ ਵਿੱਚ ਬਹੁਤ ਸ਼ਕਤੀ ਹੈ। ਹੁਣ ਦੇਖੋ, ਇਹ ਸਿਆਣੇ ਅਸਲ ਵਿੱਚ ਕਿੰਨੇ ਸਿਆਣੇ ਹੁੰਦੇ ਹਨ। ਇਹ ਤੁਹਾਨੂੰ ਕਦੇ ਵੀ ਇਹ ਨਹੀਂ ਕਹਿੰਦੇ ਕਿ ਅਸੀਂ ਤੁਹਾਡਾ ਹੀ ਮੂਲ ਮੰਤਰ, ਤੁਹਾਡੀ ਹੀ ਗੁਰਬਾਣੀ ਨੂੰ ਪੜ੍ਹ ਕੇ ਰਿੱਧੀਆਂ ਸਿੱਧੀਆਂ ਪ੍ਰਾਪਤ ਕੀਤੀਆਂ ਹਨ। ਪਰ ਉਸ ਬੰਦੇ ਨੇ ਪਤਾ ਨਹੀਂ ਕਿਵੇਂ ਦੱਸ ਦਿੱਤਾ, ਕਿਉਂਕਿ ਉਹ ਬੰਦਾ ਕੋਈ ਪ੍ਰੋਫੈਸ਼ਨਲ ਸਿਆਣਪ ਕਰਨ ਵਾਲਾ ਬੰਦਾ ਨਹੀਂ ਸੀ। ਇਹ ਸਿਆਣੇ ਤੁਹਾਨੂੰ ਕਦੇ ਵੀ ਇਹ ਨਹੀਂ ਕਹਿੰਦੇ ਕਿ ਤੂੰ ਆਂਡੇ, ਮੀਟ, ਸ਼ਰਾਬ ਨਾ ਪੀ, ਤੂੰ ਚੋਰੀਆਂ, ਠੱਗੀਆਂ, ਧੋਖੇ ਨਾ ਕਰ, ਤੂੰ ਸਵੇਰੇ ਉੱਠ ਕੇ ਅੰਮ੍ਰਿਤ ਵੇਲੇ ਨਾਮ ਜਪ, ਅੰਮ੍ਰਿਤ ਛਕ, ਪਰਾਈਆਂ ਇਸਤਰੀਆਂ ਕੋਲ ਨਾ ਜਾ, ਪੁੱਠੇ ਕੰਮ ਕਰਨੇ ਛੱਡ ਦੇ, ਫੇਰ ਤੇਰੀ ਜ਼ਿੰਦਗੀ ਦਾ ਪਲਟਾ ਆਵੇਗਾ। ਇਹਨਾਂ ਸਿਆਣਿਆਂ ਨੂੰ, ਪੰਡਤਾਂ ਨੂੰ ਇਹਨਾਂ ਸਭ ਗੱਲਾਂ ਦਾ ਸਾਰਾ ਪਤਾ ਹੁੰਦਾ ਹੈ। ਇਹਨਾਂ ਨੂੰ ਇਹ ਪਤਾ ਹੁੰਦਾ ਹੈ ਕਿ ਜੇ ਇਹ ਬੰਦਾ ਸੁਧਰ ਗਿਆ ਤਾਂ ਇਸ ਦੀ ਜ਼ਿੰਦਗੀ ਵੀ ਸੁਧਰ ਜਾਵੇਗੀ, ਫੇਰ ਇਸਨੇ ਸਾਡੇ ਕੋਲ ਨਹੀਂ ਆਉਣਾ। ਇਸ ਕਰਕੇ ਉਹ ਇਹ ਸਭ ਪਖੰਡ ਕਰਦੇ ਹਨ ਤੇ ਕਰਵਾਉਂਦੇ ਹਨ। ਹੁਣ ਉਸ ਬੰਦੇ ਨੇ ਮੇਰੇ ਪਿਤਾ ਨੂੰ ਇੱਕ ਵਾਰ ਵੀ ਨਹੀਂ ਪੁੱਛਿਆ ਕਿ ਤੁਸੀਂ ਆਂਡਾ, ਮੀਟ, ਸ਼ਰਾਬ ਤਾਂ ਨਹੀਂ ਪੀਂਦੇ। ਬਸ ਉਸਨੇ ਆ ਕੇ ਆਪਣਾ ਕਰਮ ਕਾਂਡ ਕੀਤਾ ਤੇ ਪੈਸੇ ਲੈ ਕੇ ਚਲਿਆ ਗਿਆ। ਹੁਣ ਦੇਖੋ, ਉਹ ਸਿਆਣੇ ਤਾਂ ਸਾਡੀ ਗੁਰਬਾਣੀ ਦੇ ਮੰਤਰਾਂ ਦਾ ਜਾਪ ਕਰਕੇ, ਗੁਰਬਾਣੀ ਦਾ ਜਾਪ ਕਰਕੇ ਰਿੱਧੀਆਂ ਸਿੱਧੀਆਂ ਪ੍ਰਾਪਤ ਕਰ ਲੈਂਦੇ ਹਨ, ਪਰ ਸਾਡੇ ਸਿੱਖ ਗੁਰਬਾਣੀ ਪੜ੍ਹ ਕੇ ਰਾਜੀ ਹੀ ਨਹੀਂ। ਉਹ ਸੋਚਦੇ ਹਨ ਕਿ ਸਿਆਣੇ ਜਾਂ ਪੰਡਤ ਸਾਡੇ ਘਰ ਦਾ ਇਲਾਜ ਕਰਨਗੇ, ਜਦ ਕਿ ਉਹਨਾਂ ਪੰਡਤਾਂ ਤੇ ਸਿਆਣਿਆਂ ਨੇ ਸਾਡੀ ਹੀ ਗੁਰਬਾਣੀ ਨੂੰ ਪੜ੍ਹ ਕੇ ਮਾੜੀਆਂ ਮੋਟੀਆਂ ਰਿੱਧੀਆਂ ਸਿੱਧੀਆਂ ਪ੍ਰਾਪਤ ਕਰਕੇ ਆਪਣਾ ਵਪਾਰ ਚਲਾਇਆ ਹੋਇਆ ਹੈ, ਆਪਣੀ ਰੋਜੀ ਰੋਟੀ ਚਲਾਈ ਹੋਈ ਹੈ। ਹੁਣ ਸਿੱਖ ਕਿੰਨੇ ਮੂਰਖ ਹਨ ਜਿਹੜੇ ਕਿ ਆਪਣੇ ਗੁਰੂ ਸਾਹਿਬਾਂ ਦੀ ਗੁਰਬਾਣੀ ਤੇ ਚੱਲਣ ਦੀ ਬਜਾਏ, ਆਪਣੀ ਗੁਰਬਾਣੀ ਦਾ ਜਾਪ ਕਰਨ ਦੀ ਜਗ੍ਹਾ ਉਹਨਾਂ ਸਿਆਣਿਆਂ ਦੇ ਪਿੱਛੇ ਤੁਰੇ ਫਿਰਦੇ ਹਨ। ਹੁਣ ਦਾਸ ਨੂੰ ਵੀ ਇਹਨਾਂ ਸਭ ਗੱਲਾਂ ਦਾ ਕੋਈ ਪਤਾ ਨਹੀਂ ਸੀ ਲੱਗਣਾ ਜੇ ਪੂਰੇ ਮਹਾਂਪੁਰਖਾਂ ਦੀ ਸੰਗਤ ਨਾ ਮਿਲਦੀ। ਇਸੇ ਕਰਕੇ ਮਹਾਂਪੁਰਖ ਇਸ ਗੱਲ ਦੇ ਉੱਪਰ ਬਹੁਤ ਜ਼ਿਆਦਾ ਜ਼ੋਰ ਦਿੰਦੇ ਹਨ ਕਿ ਪਹਿਲੀ ਪੌੜੀ ਮੂਲ ਮੰਤਰ ਦਾ ਜਾਪ ਜ਼ਰੂਰ ਕਰਨਾ ਚਾਹੀਦਾ ਹੈ। ਇਸ ਵਿੱਚ ਬੜੀ ਸ਼ਕਤੀ ਹੈ। ਇਸ ਨਾਲ ਜੋ ਵੀ ਬੰਦਾ ਚਾਹੇ ਉਹ ਪ੍ਰਾਪਤ ਕਰ ਸਕਦਾ ਹੈ। ਪਰ ਸਾਡੇ ਸਿੱਖਾਂ ਨੂੰ ਇਸ ਗੱਲ ਦੇ ਉੱਪਰ ਜ਼ਿਆਦਾ ਭਰੋਸਾ ਨਹੀਂ। ਉਹਨਾਂ ਨੂੰ ਉਲਟਾ ਪੰਡਤਾਂ ਤੇ ਸਿਆਣਿਆਂ ਦੇ ਉੱਪਰ ਜ਼ਿਆਦਾ ਭਰੋਸਾ ਹੈ, ਜਿਹੜੇ ਕਿ ਸਾਡੀ ਹੀ ਬਾਣੀ ਦਾ ਜਾਪ ਕਰਕੇ ਆਪਣੀਆਂ ਸਿਆਣਪਾਂ ਤੇ ਦੂਸਰੇ ਦੇ ਘਰਾਂ ਦਾ ਇਲਾਜ ਕਰਦੇ ਹਨ। ਲੋਕ ਇੰਨੇ ਮੂਰਖ ਹਨ ਜਿਹੜੇ ਕਿ ਵਹਿਮਾਂ ਭਰਮਾਂ ਵਾਲੇ ਵੀਡੀਓ ਤਾਂ ਬਹੁਤ ਜ਼ਿਆਦਾ ਸੁਣਦੇ ਹਨ, ਪਰ ਜਿਸ ਵੀਡੀਓ ਦੇ ਵਿੱਚ ਨਾਮ ਜਪਣ ਨੂੰ, ਮਾੜੇ ਕੰਮ ਕਰਨ ਨੂੰ ਮਨ੍ਹਾ ਕੀਤਾ ਜਾਂਦਾ ਹੈ, ਉਸ ਨੂੰ ਦੁਬਾਰਾ ਸੁਣਦੇ ਨਹੀਂ। ਜਿਹੜੇ ਲੋਕ ਬੰਦੇ ਦੇ ਮਨ ਵਿੱਚ ਇਸ ਤਰ੍ਹਾਂ ਦੇ ਵਹਿਮ ਭਰਮ ਪਾਉਂਦੇ ਹਨ ਕਿ ਬਟੂਏ ਦੇ ਵਿੱਚ ਫਲਾਣੀ ਚੀਜ਼ ਰੱਖ ਲਓ, ਪੈਸਾ ਹੀ ਪੈਸਾ ਆ ਜਾਵੇਗਾ, ਸਰ੍ਹਾਣੇ ਥੱਲੇ ਆਹ ਚੀਜ਼ ਰੱਖ ਲਓ, ਵਾਰੇ ਨਿਆਰੇ ਹੋ ਜਾਣਗੇ, ਝਾੜੂ ਲਗਾਉਣ ਸਮੇਂ ਬੀਬੀਆਂ ਆਹ ਕੰਮ ਕਰਨ, ਆਹ ਕੰਮ ਨਾ ਕਰਨ, ਮੇਨ ਗੇਟ ਤੇ ਆਹ ਚੀਜ਼ ਟੰਗ ਦਵੋ, ਘਰ ਦੀ ਕਾਇਆ ਪਲਟ ਹੋ ਜਾਵੇਗੀ। ਦੁਨੀਆ ਭਰ ਦੇ ਲੋਕਾਂ ਨੂੰ ਵਹਿਮਾਂ ਭਰਮਾਂ ਵਿੱਚ ਪਾਈ ਜਾ ਰਹੇ ਹਨ। ਇਸ ਤਰ੍ਹਾਂ ਦੇ ਵੀਡੀਓ ਬਣਾਉਣ ਵਾਲੇ ਲੋਕ ਲੋਕਾਂ ਨੂੰ ਐਵੇਂ ਵਹਿਮਾਂ ਭਰਮਾਂ ਵਿੱਚ ਪਾਈ ਜਾ ਰਹੇ ਹਨ। ਉਹ ਇਹ ਕਦੇ ਨਹੀਂ ਕਹਿੰਦੇ ਕਿ ਸ਼ਰਾਬ ਛੱਡੋ, ਆਂਡੇ ਛੱਡੋ, ਮੀਟ ਛੱਡੋ, ਮਾੜੇ ਕੰਮ ਛੱਡੋ। ਉਹ ਬਸ ਲੋਕਾਂ ਨੂੰ ਪੁੱਠੇ ਰਾਹ ਦੇ ਉੱਤੇ ਤੋਰੀ ਜਾ ਰਹੇ ਹਨ। ਕੋਈ ਪੰਡਤ ਕਹਿੰਦਾ ਹੈ ਕਿ ਨਹਿਰ ਦੇ ਵਿੱਚ ਆਹ ਫਲਾਣੀ ਚੀਜ਼ ਤਾਰ ਆਓ, ਇਸ ਨਾਲ ਤੁਹਾਡੇ ਗ੍ਰਹਿ ਢੈਲੇ ਹੋ ਜਾਣਗੇ। ਪਰ ਇਸ ਗੱਲ ਨੂੰ ਸਮਝ ਲਵੋ ਕਿ ਜੋ ਬੀਜਿਆ ਹੈ ਉਹ ਵੱਢਣਾ ਤਾਂ ਪਵੇਗਾ। ਜੇ ਸ਼ਰਾਬ ਪੀਤੀ ਹੈ ਤਾਂ ਸੂਰ ਦੀ ਜੂਨ ਵਿੱਚ ਪੈ ਕੇ ਨਾਲੀਆਂ ਦਾ ਪਾਣੀ ਪੀਣਾ ਪਵੇਗਾ ਤੇ ਉਸੇ ਦੇ ਵਿੱਚ ਨਹਾਉਣਾ ਪਵੇਗਾ ਤੇ ਗੰਦ ਖਾਣਾ ਪਵੇਗਾ। ਇਸ ਲਈ ਉਸ ਰੱਬ ਤੋਂ ਡਰ ਕੇ ਆਪਣੇ ਕਰਮਾਂ ਦਾ ਬੀਜ ਬੀਜੋ। ਇਹ ਬੀਜ ਬੀਜਣਾ ਤਾਂ ਬਹੁਤ ਸੌਖਾ ਹੈ, ਪਰ ਵੱਢਣਾ ਬਹੁਤ ਔਖਾ ਹੈ। ਗੁਰੂ ਸਾਹਿਬਾਂ ਨੇ ਬਾਣੀ ਵਿੱਚ ਉਚਾਰਿਆ ਹੈ ਕਿ ਆਪੇ ਬੀਜ ਆਪੇ ਹੀ ਖਾਵੋ, ਜਿਹਾ ਬੀਜੇ ਸੋ ਲੂਣੇ, ਕਰਮਾ ਸੰਦੜਾ ਖੇਤ। ਗੁਰੂ ਸਾਹਿਬਾਂ ਨੇ ਗੁਰਬਾਣੀ ਵਿੱਚ ਸਾਫ਼-ਸਾਫ਼ ਇਹ ਫਰਮਾਇਆ ਹੈ ਕਿ ਆਪ ਸਵਾਰੇ ਮੈਂ ਮਿਲਾਂ, ਮੈਂ ਮਿਲਿਆ ਸੁਖ ਹੋਏ। ਤੁਸੀਂ ਜਿੱਥੇ ਮਰਜ਼ੀ ਭੱਜ ਲਵੋ, ਜਦੋਂ ਤੱਕ ਤੁਸੀਂ ਆਪਣੇ ਆਪ ਨੂੰ ਨਹੀਂ ਸਵਾਰਦੇ, ਭਾਵ ਸੁਧਰਦੇ, ਉਦੋਂ ਤੱਕ ਸੁੱਖ ਨਹੀਂ ਮਿਲ ਸਕਦਾ। ਜਿੱਥੇ ਮਰਜ਼ੀ ਭੱਜੇ ਫਿਰੋ, ਕਿੰਨੇ ਸਿਆਣਿਆਂ ਕੋਲ ਜਾਂਦੇ ਰਹੋ, ਕਿੰਨੇ ਪੰਡਤਾਂ ਦੇ ਦੱਸੇ ਹੋਏ ਦਾਨ ਕਰ ਲਵੋ, ਪਾਣੀ ਵਿੱਚ ਨਾਰੀਅਲ ਤਾਰ ਲਵੋ, ਇਸ ਨਾਲ ਕੁਝ ਨਹੀਂ ਹੁੰਦਾ। ਇਹ ਦਾਸ ਨੂੰ ਪੈਂਤੀ ਸਾਲ ਦਾ ਐਕਸਪੀਰੀਅੰਸ ਹੈ। ਜਦੋਂ ਤੱਕ ਸਾਡੇ ਚਾਚੇ ਤਾਏ ਪਿਤਾ ਸੁਧਰੇ ਨਹੀਂ, ਉਦੋਂ ਤੱਕ ਕੁਝ ਨਹੀਂ ਸਵਰਿਆ।
ਜਦੋਂ ਉਹ ਸੁਧਰੇ, ਭਾਵ ਮਾੜੇ ਕੰਮ ਛੱਡੇ, ਅੰਮ੍ਰਿਤ ਛਕਿਆ, ਨਿਤਨੇਮ ਕਰਿਆ, ਪੂਰੇ ਮਹਾਂਪੁਰਖਾਂ ਦੀ ਸੰਗਤ ਕੀਤੀ, ਗੁਰੂ ਘਰ ਦੀ ਸੇਵਾ ਕੀਤੀ, ਤਾਂ ਫੇਰ ਘਰ ਸਵਰਿਆ, ਫੇਰ ਵਾਰੇ ਨਿਆਰੇ ਹੋਏ, ਫੇਰ ਸਾਰਾ ਕੁਝ ਬਣਿਆ। ਇਸ ਲਈ ਸਮਾਂ ਬਰਬਾਦ ਨਾ ਕਰੋ, ਗੁਰੂ ਵਾਲੇ ਬਣੋ, ਸੇਵਾ ਸਿਮਰਨ ਸੰਗਤ ਕਰੋ, ਫੇਰ ਇਸ ਜੀਵਨ ਦਾ ਪਲਟਾ ਆਉਂਦਾ ਹੈ, ਫੇਰ ਸਾਰੇ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।